ਪੰਜਾਬ ਲਈ ਖਤਰੇ ਦੀ ਘੰਟੀ, ਸਾਵਧਾਨ ਹੋ ਜਾਓ। ਆਖਰ ਗੁਆਂਢੀ ਸੂਬੇ ਦੇ ਆਈ ਵਿੱਚ ਪਰਲੋ, ਨੱਕੋ ਨੱਕ ਪਾਣੀ ਨੇ ਮਚਾਈ ਤਬਾਹੀ। ਦਸਮ ਪਿਤਾ ਦਾ ਇੱਕ ਇੱਕ ਬਚਨ ਸੱਚ ਹੋਣ ਜਾ ਰਿਹਾ ਹੈ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਆਪਣੇ ਚੈਨਲ ਤੇ ਬਣੀ ਹੋਈ ਸਾਰੀ ਸੰਗਤ ਦਾ ਸਵਾਗਤ। ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਸੀਂ ਸਾਰੇ ਜਿਸ ਤਰ੍ਹਾਂ ਵੇਖ ਰਹੇ ਹੋ, ਕਿਉਂਕਿ ਸੋਸ਼ਲ ਮੀਡੀਆ ਤੇ ਤੁਸੀਂ ਸਾਰੇ ਬਣੇ ਹੋਏ ਹੋ, ਤੁਸੀਂ ਸਾਰੇ ਜੁੜੇ ਹੋਏ ਹੋ, ਬਹੁਤ ਚੰਗੀ ਗੱਲ ਹੈ। ਤੇ ਹੁਣ ਇੱਕ ਸਭ ਤੋਂ ਵੱਡਾ ਜਿਹੜਾ ਖਤਰਾ ਹੈ ਉਹ ਸਾਡੇ ਉੱਪਰ ਮੰਡਰਾ ਰਿਹਾ ਹੈ ਕਿ ਵੱਡੀ ਆਫਤ ਹੈ। ਗੁਆਂਢੀ ਸੂਬੇ ਦੇ ਵਿੱਚ ਨੱਕੋ ਨੱਕ ਪਾਣੀ ਭਰ ਗਿਆ, ਡਰਾਉਣੀਆਂ ਤਸਵੀਰਾਂ। ਇਸ ਗੱਲ ਤੋਂ ਕੋਈ ਵੀ ਅਣਜਾਣ ਨਹੀਂ ਹੈਗਾ। ਹਿਮਾਚਲ ਦੇ ਵਿੱਚ ਕਿਸ ਤਰ੍ਹਾਂ ਨੁਕਸਾਨ ਹੋਇਆ, ਕਿਸ ਤਰ੍ਹਾਂ ਘਰ ਉਜੜੇ, ਪਾਣੀ ਆਇਆ, ਬਾੜਾਂ ਆਈਆਂ, ਲਗਾਤਾਰ ਮੀਂਹ ਪਿਆ, ਘਰਾਂ ਦੇ ਘਰ ਬਰਬਾਦ ਹੋ ਗਏ, ਤਬਾਹ ਹੋ ਗਏ। ਤੇ ਸਾਧ ਸੰਗਤ, ਇੰਨੀ ਕੜਾਕੇਦਾਰ ਮੌਲੇਦਾਰ ਬਾਰਿਸ਼ ਹੋਈ ਤੇ ਜਿਸ ਦੇ ਨਾਲ ਬਹੁਤ ਸਾਰਾ ਖਤਰਾ, ਬਹੁਤ ਸਾਰਾ ਨੁਕਸਾਨ ਵੀ ਹੋਇਆ, ਆਪਾਂ ਵੇਖ ਸਕਦੇ ਹਾਂ। ਪਰ ਇੱਕ ਬੇਨਤੀ ਜ਼ਰੂਰ ਕਰਾਂ ਕਿ ਇਹ ਨਾ ਭੁੱਲਿਓ ਕਿ ਕੁਦਰਤ ਨੇ ਨੁਕਸਾਨ ਸਾਡਾ ਕਿਸੇ ਹੋਰ ਤਰੀਕੇ ਨਾਲ ਕਰਨਾ ਹੈ। ਕੁਦਰਤ ਨੇ ਸਾਡਾ ਨੁਕਸਾਨ ਜਿਹੜਾ ਨਾ ਇਸ ਤਰੀਕੇ ਨਾਲ ਹੀ ਕਰਨਾ, ਚਾਹੇ ਅੱਗ ਨਾਲ ਹੋਵੇ ਤੇ ਚਾਹੇ ਪਾਣੀ ਨਾਲ ਹੋਵੇ ਤੇ ਚਾਹੇ ਕਿਸੇ ਹੋਰ ਤਰੀਕੇ ਨਾਲ ਹੋਵੇ, ਸਾਡਾ ਜਿਹੜਾ ਨੁਕਸਾਨ ਹੈ ਨਾ ਉਹ ਇਸੇ ਤਰੀਕੇ ਨਾਲ ਹੋਣਾ, ਇਸੇ ਜ਼ਰੀਏ ਨਾਲ ਹੋਣਾ ਹੈ, ਇਸੇ ਤਰੀਕੇ ਨਾਲ ਕੁਦਰਤ ਦੀ ਆਫਤ ਆਏਗੀ, ਕੁਦਰਤੀ ਆਫਤ ਦੇ ਨਾਲ ਹੀ ਸਾਡਾ ਨੁਕਸਾਨ ਹੋਣਾ ਹੈ। ਸਾਧ ਸੰਗਤ, ਹੋਰ ਕੋਈ ਵੀ ਇਹਦੇ ਵਿੱਚ ਤਰੀਕਾ ਜਿਹੜਾ ਹੈ ਉਹ ਨਹੀਂ ਹੈ। ਇਹ ਤਰੀਕੇ ਜਿਹੜੇ ਨੇ ਇਹੋ ਹੀ ਰਹਿਣਗੇ, ਇਹੋ ਹੀ ਗੱਲਾਂ ਬਾਤਾਂ ਰਹਿਣਗੀਆਂ। ਇਹਨਾਂ ਚੀਜ਼ਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਇਹਨਾਂ ਚੀਜ਼ਾਂ ਦੇ ਉੱਤੇ ਗੌਰ ਕਰਨਾ ਬਹੁਤ ਜ਼ਰੂਰੀ ਹੈ। ਸਾਧ ਸੰਗਤ, ਜੇ ਅਸੀਂ ਇਹਨਾਂ ਚੀਜ਼ਾਂ ਨੂੰ ਸਮਝਾਂਗੇ, ਇਹਨਾਂ ਚੀਜ਼ਾਂ ਨੂੰ ਵਿਚਾਰਾਂਗੇ, ਤਾਂ ਹੀ ਸਾਨੂੰ ਅਗਲਾ ਰਸਤਾ ਮਿਲੇਗਾ, ਨਹੀਂ ਸਾਨੂੰ ਰਸਤਾ ਨਹੀਂ ਮਿਲਣਾ, ਕਿਉਂਕਿ ਬਹੁਤ ਸਾਰਾ ਨੁਕਸਾਨ ਹੋਇਆ। ਇੱਥੋਂ ਤੱਕ ਪਾਣੀ ਸਾਡਾ, ਮੈਂ ਇੱਕ ਵੇਖ ਰਿਹਾ ਸੀ, ਇੱਕ ਵੀਰ ਨੇ ਮੈਨੂੰ ਗੱਲ ਦੱਸੀ, ਉਹਨਾਂ ਨੇ ਨਵਾਂ ਬੋਰ ਕਰਾਇਆ ਸੀ ਤੇ ਕੁਝ ਕੁ ਮਹੀਨਿਆਂ ਬਾਅਦ ਉਹ ਮੋਟਰ ਨੇ ਪਾਣੀ ਚੱਕਣਾ ਬੰਦ ਕਰਤਾ। ਉਹਨਾਂ ਨੇ ਬੋਰ ਵੀ ਕਾਫੀ ਡੂੰਘਾ ਲਵਾਇਆ ਸੀ, ਜਿੰਨਾ ਆਪਾਂ ਲਵਾਉਂਦੇ ਹਾਂ, ਜੇ ਆਪਾਂ 200 250 ਫੁੱਟ 'ਤੇ ਜਾਂ ਇਹ ਤੋਂ ਵੱਧ ਲਵਾਉਂਦੇ ਹਾਂ ਤਾਂ ਕਿਤੇ ਜਾ ਕੇ ਸਹੀ ਅਤੇ ਸਾਫ਼ ਪਾਣੀ ਸਾਡੇ ਵੱਲ ਪਹੁੰਚਦਾ। ਅਤੇ ਕਹਿਣ ਤੋਂ ਭਾਵ ਕਿ ਸਾਧ ਸੰਗਤ, ਜਿਹੜਾ ਬੋਰ ਲਵਾਇਆ ਉਹ ਮੋਟਰ ਨੇ ਪਾਣੀ ਚੱਕਣਾ ਬੰਦ ਕਰ ਦਿੱਤਾ। ਅਤੇ ਸਾਧ ਸੰਗਤ, ਜਦੋਂ ਉਹਨੇ ਪਾਣੀ ਚੱਕਣਾ ਬੰਦ ਕੀਤਾ, ਉਹਨਾਂ ਨੇ ਮੋਟਰ ਕੱਢੀ ਅਤੇ ਜਦੋਂ ਵੇਖਿਆ ਨਾ, ਕਹਿੰਦੇ ਉਹ ਆਲੇ ਦੁਆਲੇ ਨਾ ਕਾਗਜ਼ ਚਿਪਕੇ ਹੋਏ, ਕਾਗਜ਼ ਚਿਪਕ ਗਏ ਮੋਟਰ ਦੇ। ਉਹਨਾਂ ਨੇ ਮੋਟਰ ਜਾਮ ਕਰਤੀ, ਵਿੱਚ ਵੀ ਕਾਗਜ਼ ਭਰ ਗਈ।
ਹੁਣ ਜਦੋਂ ਇਹ ਗੱਲ ਵੇਖੀ ਤੇ ਬੜੀ ਹੈਰਾਨਗੀ ਹੋਈ ਕਿ ਅਸੀਂ ਕਿੱਥੋਂ ਤੱਕ ਜਿਹੜਾ ਹੈ ਕੁਦਰਤ ਦਾ ਨੁਕਸਾਨ ਕਰਤਾ, ਕਿੱਥੋਂ ਤੱਕ ਅਸੀਂ ਕੁਦਰਤ ਦਾ ਜਿਹੜਾ ਹੈ ਨੁਕਸਾਨ ਕੀਤਾ। ਜਿਹੜੇ ਲਿਫਾਫੇ ਆ ਦੇਖੋ ਨਾ, ਉਹ ਧਰਤੀ ਦੇ ਵਿੱਚ ਪਤਾਲ ਦੇ ਵਿੱਚ ਕਿਵੇਂ ਚਲੇ ਗਏ। ਕੁਰਕਰਿਆਂ ਦੇ ਲਿਫਾਫੇ ਆ, ਹੋਰ ਲੱਦਰ ਪੱਦਰ ਜਿੰਨਾ ਵੀ ਮੋਮੀ ਕਾਗਜ਼ ਜਿਹੜੇ ਸੀ, ਉਹ ਉਹਨਾਂ ਨੇ ਜਾ ਕੇ ਮੋਟਰ ਦੇ ਵਿੱਚ ਮੋਟਰ ਨੂੰ ਜਾਮ ਕਰ ਲਿਆ। ਸਾਧ ਸੰਗਤ, ਹੁਣ ਤੁਸੀਂ ਆਪ ਹਿਸਾਬ ਲਾਓ ਕਿ ਕਿੰਨਾ ਨੁਕਸਾਨ ਹੋਇਆ ਕਿ ਜੇਕਰ ਇਹ ਪਲਾਸਟਿਕ ਜਿਹੜਾ ਹੈ ਪਤਾਲ ਤੱਕ ਜਾ ਚੁੱਕਿਆ ਹੈ ਤੇ ਜੇ ਇਹ ਚੀਜ਼ ਪਤਾਲ ਤੱਕ ਪਹੁੰਚ ਚੁੱਕੀ ਹੈ, ਕੀ ਸਾਡੇ ਲਈ ਖਤਰਾ ਨਹੀਂ? ਕੈਂਸਰ ਵਰਗੀਆਂ ਬਿਮਾਰੀਆਂ ਤੇ ਹੋਰ ਭਿਆਨਕ ਬਿਮਾਰੀਆਂ ਜਿਹੜੀਆਂ ਨੇ, ਇਹ ਕਿੱਥੋਂ ਆ ਰਹੀਆਂ ਨੇ? ਇਹ ਇਸੇ ਚੀਜ਼ਾਂ, ਇਹੀ ਮਨੁੱਖ ਆਪਣੀ ਬਰਬਾਦੀ ਦਾ ਆਪ ਜ਼ਿੰਮੇਵਾਰ ਹੈ। ਮਨੁੱਖ ਨੇ ਆਪਣੀ ਬਰਬਾਦੀ ਜਿਹੜੀ ਹੈ ਉਹ ਆਪ ਕੀਤੀ ਹੋਈ ਹੈ। ਮਨੁੱਖ ਆਪਣੀ ਬਰਬਾਦੀ ਤੇ ਆਪ ਤੁਲਿਆ ਹੋਇਆ, ਹੋਰ ਕੋਈ ਨਹੀਂ ਹੈਗਾ। ਸਾਧ ਸੰਗਤ, ਉਹ ਆਪ ਤੁਰਿਆ ਹੋਇਆ। ਸੋ ਨਾਲ ਇਹਨੇ ਹੋਰਾਂ ਨੂੰ ਵੀ ਜਿਹੜੀ ਹੈ ਬਰਬਾਦੀ ਵੱਲ ਧਕੇਲਿਆ, ਹੋਰਾਂ ਨੂੰ ਵੀ। ਦੁਨੀਆ ਦੇ ਖਤਮ ਹੋਣ ਦੇ ਜਿਹੜੇ ਕਾਰਨ ਨੇ, ਅਸੀਂ ਕਹਿੰਦੇ ਹਾਂ ਵੀ ਦੁਨੀਆ ਇੰਝ ਖਤਮ ਹੋਏਗੀ, ਦੁਨੀਆ ਇਹ ਹੋਏਗੀ। ਸਾਧ ਸੰਗਤ, ਦੁਨੀਆ ਤੇ ਖਤਮ ਹੋ ਗਈ। ਕੁਝ ਲੋਕਾਂ ਦਾ ਇਹ ਵੀ ਮੰਨਣਾ ਹੈ, ਕਹਿੰਦੇ ਏਲੀਅਨ ਇੱਥੇ ਦੁਬਾਰਾ ਆਉਣਗੇ, 12,000 ਲੋਕਾਂ ਨੂੰ ਚੁੱਕ ਕੇ ਉਹ ਲੈ ਜਾਣਗੇ। ਟਾਈਮ ਟਰੈਵਲਰ ਦੱਸਣ ਵਾਲੇ ਵਿਅਕਤੀ ਨੇ ਇਸ ਚੀਜ਼ ਦਾ ਦਾਅਵਾ ਕੀਤਾ ਹੈ। ਉਹਨੇ ਹੋਰ ਵੀ ਬਹੁਤ ਕੁਝ ਕਿਹਾ, ਮੈਂ ਆਪ ਜੀ ਨਾਲ ਉਹ ਵੀ ਚੀਜ਼ਾਂ ਸਾਂਝੀਆਂ ਕਰੂੰ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਸਥਿਤੀਆਂ ਦਾ ਸਾਹਮਣਾ ਸਾਨੂੰ ਕਰਨਾ ਪੈ ਸਕਦਾ ਹੈ। ਸਾਧ ਸੰਗਤ, ਜਿੱਥੇ ਕਿ ਐਲਵਿਸ ਥੌਪਸਨ ਨੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਪੋਸਟ ਕੀਤਾ, ਜਿਹਦੇ ਵਿੱਚ ਉਹਨੇ 5 ਤਰੀਕਿਆਂ ਦਾ ਜ਼ਿਕਰ ਕੀਤਾ। ਖਾਸ ਦਿਨਾਂ ਤੇ ਵੱਡੀਆਂ ਵਿਨਾਸ਼ਕਾਰੀ ਘਟਨਾਵਾਂ ਕਹਿੰਦਾ ਸਾਡੇ ਸੰਸਾਰ ਦੇ ਵਿੱਚ ਵਾਪਰਨਗੀਆਂ। ਉਹਨੇ ਇਹ ਗੱਲ ਕਹੀ ਹੈ, ਕਹਿੰਦਾ ਭਵਿੱਖਬਾਣੀਆਂ ਦੇ ਵਿੱਚ, ਕਹਿੰਦਾ ਓਕਲਾਹੋਮਾ ਦੇ ਵਿੱਚ ਇੱਕ ਵਿਨਾਸ਼ਕਾਰੀ ਤੂਫਾਨ, ਅਮਰੀਕਾ ਦੇ ਵਿੱਚ ਇੱਕ ਘਰੇਲੂ ਯੁੱਧ, ਇੱਕ ਵਿਸ਼ਾਲ ਸਮੁੰਦਰੀ ਜੀਵ ਦੀ ਖੋਜ, ਚੈਂਪੀਅਨ ਨਾਮਕ ਇੱਕ ਏਲੀਅਨ ਦਾ ਆਗਮਨ ਤੇ ਅਮਰੀਕਾ ਵਿੱਚ ਇੱਕ ਵੱਡੇ ਤੂਫਾਨ ਤੋਂ ਹੋਈ ਤਬਾਹੀ ਜਿਹੜੀ ਹੈ ਇਸ ਦੇ ਵਿੱਚ ਸ਼ਾਮਲ ਹੈ। ਤੇ ਉਹਨੇ 6 ਅਪ੍ਰੈਲ ਨੂੰ 24 ਕਿਲੋਮੀਟਰ ਚੌੜਾ ਅਤੇ 1046 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਇੱਕ ਤੂਫਾਨ ਆਏਗਾ, ਕਹਿੰਦਾ ਜੋ ਅਮਰੀਕਾ ਤੇ ਓਕਲਾਹੋਮਾ ਨੂੰ ਤਬਾਹ ਕਰਕੇ ਰੱਖ ਦੇਗਾ। 27 ਮਈ ਨੂੰ ਅਮਰੀਕਾ ਦੇ ਵਿੱਚ ਦੂਜਾ ਘਰੇਲੂ ਯੁੱਧ ਸ਼ੁਰੂ ਹੋਵੇਗਾ। ਇਸ ਨਾਲ ਟੈਕਸਸ ਵੱਖ ਹੋ ਜਾਣਗੇ। ਪਰਮਾਣੂ ਹਥਿਆਰਾਂ ਨੂੰ ਲੈ ਕੇ ਵਿਸ਼ਵ ਵਿਆਪੀ ਟਕਰਾਅ ਹੋਵੇਗਾ। ਅੰਤ ਵਿੱਚ ਅਮਰੀਕਾ ਖੰਡਰਾਂ ਦੇ ਵਿੱਚ ਬਦਲ ਜਾਏਗਾ। ਤੇ ਐਡੀ ਵੱਡੀ ਗੱਲ ਜਿਹੜੀ ਹੈ ਉਹ ਹੋਏਗੀ, ਜਿਹਦੇ ਨਾਲ ਸਭ ਨੁਕਸਾਨ ਭਾਰਤ ਨੂੰ ਵੀ ਹੋਏਗਾ, ਭਾਰਤ ਵਰਸ਼ ਦੇ ਲੋਕਾਂ ਨੂੰ ਵੀ ਇਹਦਾ ਨੁਕਸਾਨ ਝੱਲਣਾ ਪਏਗਾ। ਤੇ ਇੱਕ ਬੰਦੇ ਨੇ ਇਸ ਗੱਲ ਨੂੰ ਸਹੀ ਕਰਕੇ ਮੰਨਿਆ, ਉਹ ਕਹਿੰਦਾ ਇਹ ਗੱਲ ਹੋਏਗੀ ਜ਼ਰੂਰ। ਹੁਣ ਜਿੰਨੇ ਵੀ ਸਾਧੂ ਸੰਤ ਮਹਾਂਪੁਰਸ਼ ਨੇ, ਸਾਧ ਸੰਗਤ, ਭਾਵੇਂ ਸਾਡੇ ਪੰਜਾਬੀ ਇਹਨਾਂ ਗੱਲਾਂ ਨੂੰ ਮੰਨਦੇ ਨਹੀਂ ਹੈਗੇ, ਪਰ ਇਹ ਜਿਹੜਾ ਨੁਕਸਾਨ ਹੈ ਨਾ, ਵਿਨਾਸ਼ ਹੈ ਨਾ, ਉਹ ਪ੍ਰਕਿਰਤੀ ਦਾ ਉਹ ਜ਼ਰੂਰ ਹੋਣਾ, ਚਾਹੇ ਉਹ ਕਿਸੇ ਵੀ ਤਰੀਕੇ ਨਾਲ ਹੋ ਜਾਏ। ਤੁਸੀਂ ਵੇਖਦੇ ਹੋਵੋਗੇ ਕਿ ਕਿੰਨੇ ਲੋਕ ਐਕਸੀਡੈਂਟ ਦੇ ਵਿੱਚ ਮਾਰੇ ਜਾਂਦੇ ਨੇ, ਰੋਡ ਐਕਸੀਡੈਂਟ ਹੁੰਦੇ ਨੇ, ਹਸਪਤਾਲਾਂ ਦੇ ਵਿੱਚ ਸਰਜਰੀ ਦੌਰਾਨ, ਕਿਸੇ ਹੋਰ ਤਰੀਕਿਆਂ ਨਾਲ ਇੱਕ ਦੂਜੇ ਦੀ ਕਟੋ ਵੱਢੀ ਕਰਕੇ ਲਾ ਲਓ, ਕਤਲ ਲਾ ਲਓ, ਕੁਝ ਵੀ ਲਾ ਲਓ, ਅਤੇ ਉਹ ਇੱਕ ਤਰੀਕੇ ਨੇ, ਉਹ ਤਰੀਕਿਆਂ ਦੇ ਵਿੱਚ ਇੱਕ ਅਲੱਗ-ਅਲੱਗ ਜਿਹੜਾ ਸਮੱਪਣ ਛੁਪਿਆ ਹੋਇਆ ਉਹ ਇੱਦਾਂ ਇੱਕ ਵਿਨਾਸ਼ ਹੀ ਹੈ, ਕਿਉਂਕਿ ਜਿਹੜੀ ਲੋਕਾਂ ਦੀ ਬੁੱਧੀ ਹੈ ਨਾ, ਲੋਕਾਂ ਦੀ ਬੁੱਧੀ ਫਿਰ ਗਈ ਅਤੇ ਸਾਧ ਸੰਗਤ ਇਸ ਵਿਨਾਸ਼ਕਾਰੀ ਬੁੱਧੀ ਜਦੋਂ ਅੰਦਰ ਪੈਦਾ ਹੋ ਗਈ ਅਤੇ ਉਹ ਫਿਰ ਇਹ ਨਹੀਂ ਵੇਖਦੇ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਅਤੇ ਫਿਰ ਉਹ ਇੱਦਾਂ ਆਪਣੇ ਆਪ ਦੇ ਵਿੱਚ ਜੋ ਕਰ ਰਿਹਾ ਉਹੀ ਸਹੀ ਕਰ ਰਿਹਾ। ਪਿਛਲੇ ਆਪਾਂ ਵੇਖਦੇ ਹਾਂ ਸਮਿਆਂ ਦੌਰਾਨ ਛੋਟੀਆਂ ਛੋਟੀਆਂ ਬੱਚੀਆਂ ਦੇ ਨਾਲ ਗਲਤ ਕੰਮ ਹੋਏ, ਬੱਚੀਆਂ ਨੂੰ ਮਾਰ ਦਿੱਤਾ ਜੀ। ਇੱਦਾਂ ਲੋਕਾਂ ਦੀ ਮਾਨਸਿਕਤਾ ਇੱਥੋਂ ਤੱਕ ਗਿਰ ਗਈ। ਸਾਧ ਸੰਗਤ, ਇਨਸਾਨੀਅਤ ਦਾ ਕਤਲ, ਇਨਸਾਨੀਅਤ, ਲੋਕਾਂ ਦੇ ਵਿੱਚ ਧਰਮ ਦੇ ਨਾਂ ਤੇ ਭੜਕਾਹਟ, ਦੰਗੇ ਆਦਿਕ, ਲੋਕਾਂ ਨੂੰ ਖਤਮ ਕਰਵਾਉਣਾ, ਇਹ ਸਾਰੀਆਂ ਚੀਜ਼ਾਂ ਸ਼ਾਮਲ ਨੇ ਕਿਸੇ ਵੀ ਤਰੀਕੇ ਨਾਲ। ਕੁਦਰਤੀ ਆਫਤ ਤੇ ਜਦੋਂ ਆਏਗੀ ਆਏਗੀ, ਅਸੀਂ ਇੱਕ ਦੂਜੇ ਨੂੰ ਆਪ ਮਾਰਨ ਤੇ ਤੁਲੇ ਹੋਏ ਹਾਂ। ਇਹ ਚੀਜ਼ਾਂ ਉਦੋਂ ਤੱਕ ਨਹੀਂ ਰੁਕਣਗੀਆਂ ਜਿੰਨਾ ਚਿਰ ਅਸੀਂ ਸਮਝਦੇ ਨਹੀਂ, ਅਸੀਂ ਸਮਝਦਾਰੀ ਲੈਂਦੇ ਨਹੀਂ। ਇਹੀ ਸਭ ਤੋਂ ਵੱਡੀ ਖਤਰੇ ਦੀ ਘੰਟੀ ਹੈ ਸਾਡੇ ਲਈ। ਸਾਡਾ ਜਿਹੜਾ ਨੁਕਸਾਨ ਹੈ ਨਾ, ਕੁਦਰਤ ਨੇ ਉਹ ਤੇ ਕਰਨਾ ਹੀ ਕਰਨਾ, ਪਰ ਸਾਨੂੰ ਕੁਝ ਚੀਜ਼ਾਂ ਬਾਰੇ ਵੀ ਸੋਚਣਾ ਪੈਣਾ, ਕੁਝ ਚੀਜ਼ਾਂ ਬਾਰੇ। ਚਾਹੇ ਪਾਣੀ ਸਾਡਾ ਨੁਕਸਾਨ ਕਰ ਦੇ, ਪਾਣੀ ਦੇ ਨਾਲ ਹੜ੍ਹ ਆ ਜਾਣ, ਤਬਾਹੀ ਹੋ ਜਾਏ। ਪਿਛਲੇ ਆਪਾਂ ਦੇਖਿਆ ਕਿੰਨੀ ਤਬਾਹੀ ਹੋਈ ਹੈ, ਲੋਕਾਂ ਦੀਆਂ ਫਸਲਾਂ ਤੇ ਬਰਬਾਦ ਹੋਈਆਂ, ਘਰਾਂ 'ਚ ਵੀ ਪਾਣੀ ਵੜ ਗਿਆ, ਲੋਕਾਂ ਦਾ ਸਭ ਤੋਂ ਵੱਧ ਨੁਕਸਾਨ ਹੋਇਆ, ਅਤੇ ਉਹਦਾ ਜ਼ਿੰਮੇਵਾਰ ਆਪਾਂ ਕਿਹਨੂੰ ਠਹਿਰਾਵਾਂਗੇ? ਕੁਦਰਤੀ ਆਫਤ ਸਾਡੇ ਉੱਤੇ ਇਹ ਕਿਉਂ ਆਉਂਦੀਆਂ ਨੇ ਆਫਤਾਂ? ਜਦੋਂ ਅਸੀਂ ਕੁਦਰਤ ਨਾਲ ਛੇੜਛਾੜ ਕਰਦੇ ਹਾਂ, ਕੁਦਰਤ ਨੂੰ ਅਸੀਂ ਆਪਣਾ ਨਹੀਂ ਸਮਝਦੇ, ਸਾਂਝਾ ਨਹੀਂ ਸਮਝਦੇ, ਤੇ ਉਦੋਂ ਫਿਰ ਸਾਰੀਆਂ ਚੀਜ਼ਾਂ ਸਾਨੂੰ ਭੁਗਤਣੀਆਂ ਜ਼ਰੂਰ ਪੈਣੀਆਂ। ਜੇ ਮਾੜਾ ਅੱਜ ਕਰਾਂਗੇ ਤਾਂ ਕੱਲ੍ਹ ਨੂੰ ਸਾਨੂੰ ਉਹਦਾ ਖਮਿਆਜਾ ਵੀ ਭੁਗਤਣਾ ਪੈਣਾ। ਇਹ ਗੱਲ ਸਮਝ ਕੇ ਚੱਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।